ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਇੱਕ ਐਸੀ ਗੱਲ ਦੱਸਣ ਜਾ ਰਹੇ ਹਾਂ ਜੋ ਕਿ ਇੱਕ ਚੈਨਲ ਦੇ ਉੱਪਰ ਵੀਡੀਓ ਅਪਲੋਡ ਹੋਈ ਆ ਢੱਡਰੀਆਂ ਵਾਲੇ ਦੇ ਖਿਲਾਫ, ਜੋ ਕਿ ਬਈ ਸੀਟੀਸੀ ਕੈਮਰੇ ਦੇ ਵਿੱਚ ਇਹਨਾਂ ਦਾ ਜੋ ਵੀ ਇਹਨਾਂ ਨੇ ਪ੍ਰਵਾਹ ਕਰੇ ਸੀ ਉਸ ਕੁੜੀ ਨਾਲ, ਜੋ ਵੀ ਇਹਨਾਂ ਦਾ ਵਰਤਾਵ ਰਿਹਾਗਾ, ਤਾਂ ਉਹ ਵੀਡੀਓ ਉਹਨਾਂ ਨੇ ਸਾਹਮਣੇ ਲਿਆਤੀ ਗਈ ਆ ਕੈਮਰੇ ਵਿੱਚ, ਸੀਟੀਸੀ ਕੈਮਰੇ ਦੇ ਵਿੱਚ ਆਈ ਹੈ ਸਾਹਮਣੇ। ਤਾਂ ਉਹ ਵੀਡੀਓ ਹੈ ਕਿਹੜੇ ਚੈਨਲ ਤੇ ਆ, ਜਿੱਥੋਂ ਅਸੀਂ ਦੇਖੀ ਆ, ਜਿਹਨੇ ਅਪਲੋਡ ਕਰੀ ਆ ਇਹ, ਉਹ ਚੈਨਲ ਦਾ ਨਾਮ ਵੀ ਤੁਹਾਨੂੰ ਦੱਸਾਂਗੇ, ਜੋ ਕਿ ਉਹਨਾਂ ਦੇ ਉੱਪਰ ਆਪਾਂ ਨੂੰ ਪਤਾ ਸਾਰਿਆਂ ਨੂੰ ਵੀ ਹਰ ਰੋਜ਼ ਨਵੇਂ ਤੋਂ ਨਵੀਂ ਅਪਲੋਡ ਹੁੰਦੀਆਂ ਵੀਡੀਓ, ਕਿਉਂਕਿ ਉਹਨਾਂ ਦੇ ਉੱਪਰ ਆਰੋਪ ਹਰ ਰੋਜ਼ ਲੱਗਦੇ ਆਏ ਆ। ਆਪਾਂ ਨੂੰ ਵੀ ਪਤਾ ਵੀ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈਗਾ ਜੋ ਢੱਡਰੀਆਂ ਵਾਲੇ ਨੂੰ ਲੈ ਕੇ, ਹਨਾ। ਤਾਂ ਗੱਲ ਇਹ ਕਵਾਂਗੇ ਬਈ ਦੇਖੋ, ਆਪਾਂ ਆਪਣੇ ਚੈਨਲ ਦੇ ਉੱਪਰ ਕੋਈ ਹਜੇ ਤੱਕ ਫੇਕ ਨਿਊਜ਼ ਕਦੇ ਨਾ ਪਾਈ ਆ, ਨਾ ਪਾਈਏ। ਤਾਂ ਹੁਣ ਇਹ ਚੈਨਲ ਜਿਹਦੇ ਉੱਪਰ ਇਹ ਵੀਡੀਓ ਆਈ ਆ, ਅਪਲੋਡ ਹੋਈ ਆ, ਇਹ ਆਪਣੇ ਚੈਨਲ ਤੇ ਨਹੀਂ ਹੈ, ਇਹ ਕਿਸੇ ਹੋਰ ਚੈਨਲ ਤੇ ਆ। ਚੈਨਲ ਦਾ ਨਾਮ ਵੀ ਦੱਸਾਂਗੇ। ਚੈਨਲ ਦਾ ਨਾਮ ਹੈਗਾ ਦੁੱਖ ਭੰਜਨੀ ਟੀਵੀ। ਉੱਪਰ ਆਪਣੇ ਜੋ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਸੀਗੇ, ਉਹਨਾਂ ਦੀ ਫੋਟੋ ਲੱਗੀ ਹੋਈ ਆ ਉੱਪਰ ਸਾਹਿਬਜ਼ਾਦਿਆਂ ਦੀ, ਤਾਂ ਉਹ ਤੁਹਾਨੂੰ ਨਜ਼ਰ ਆ ਹੀ ਜਾਊਗੀ ਦੁੱਖ ਭੰਜਨੀ ਟੀਵੀ ਉੱਪਰ ਜਾ ਕੇ। ਇਹ ਦੂਜੀ ਵੀਡੀਓ ਆ, ਤਾਂ ਪਹਿਲੀ ਵੀਡੀਓ ਵੀ ਜੋ ਮਿਲੂਗੀ ਤੁਹਾਨੂੰ, ਉਹ ਵੀ ਢੱਡਰੀਆਂ ਵਾਲੇ ਦੇ ਖਿਲਾਫ ਹੀ ਆ। ਵੀ ਗੱਲ ਇਹ ਕਹਿਣਾ ਚਾਹੁੰਦੇ ਆਪਾਂ, ਜੋ ਮੁੱਦਾ ਹੈਗਾ ਗੱਲ ਦਾ, ਵੀ ਹਜੇ ਤੱਕ ਇਨਕੁਆਇਰੀ ਚੱਲੀ ਜਾਂਦੀ ਉਹਨਾਂ ਦੀ, ਹਾਲੇ ਤੱਕ ਉਹਨਾਂ ਉੱਪਰ ਕੋਈ ਕੇਸ ਨਹੀਂ ਹੋਇਆ, ਕਿਉਂਕਿ ਜਿਹੜੇ ਹਿਸਾਬ ਨਾਲ ਇਹਨਾਂ ਦੇ ਬਿਆਨ ਆਗੇ ਇਸ ਚੈਨਲ ਦੇ, ਕਹਿੰਦੇ ਵੀ ਇੱਕ ਵੀਡੀਓ ਆਈ ਹੈ ਕੈਮਰੇ ਦੇ ਵਿੱਚ, ਜਿਹਦੇ ਵਿੱਚ ਕਿ ਬਾਬਾ ਸਾਫ਼ ਪਤਾ ਲੱਗਦਾ, ਉਸ ਕੁੜੀ ਦੀ ਵੀ ਇੱਕ ਵੀਡੀਓ ਹੱਥ ਲੱਗੀ ਆ। ਤਾਂ ਵੀ ਇਹ ਜਦੋਂ ਦਰਬਾਰ ਦੇ ਵਿੱਚ ਜਾਂਦੀ ਆ, ਉਹ ਵੀਡੀਓ ਦੇ ਵਿੱਚ ਸਾਫ਼ ਪਤਾ ਲੱਗਦਾ ਵੀ ਇਹ ਕੁੜੀ ਇਕੱਲੀ ਗਈ ਹੈ ਦਰਬਾਰ ਦੇ ਵਿੱਚ। ਤਾਂ ਜਦੋਂ ਦਰਬਾਰ ਚੋਂ ਆਈ ਆ ਸਾਹਮਣੇ, ਤਾਂ ਉਹ ਸੀਟੀਸੀ ਕੈਮਰੇ ਦੇ ਵਿੱਚ ਕੈਦ ਹੋਈ ਹੋਈ ਵੀਡੀਓ ਆ। ਤਾਂ ਇਹ ਚੈਨਲ ਦਾ ਨਾਮ ਕੀ ਆ, ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ, ਦੁੱਖ ਭੰਜਨੀ ਟੀਵੀ। ਫਿਰ ਤੋਂ ਆਪਾਂ ਦੱਸ ਦਿੰਨੇ ਆ। ਤਾਂ ਵੀ ਇਹ ਜੋ ਹਰ ਰੋਜ਼, ਪਰ ਲੇਕਿਨ ਉਹਨਾਂ ਨੇ ਇਹਦੇ ਵਿੱਚ ਕੋਈ, ਉਹਨਾਂ ਨੇ ਗੱਲ ਦਾ ਕੋਈ ਖੁਲਾਸਾ ਖਾਸ ਨਹੀਂ ਕਰਿਆ, ਕਿਉਂਕਿ ਜਾ ਕੇ ਤੁਸੀਂ ਵੀ ਦੇਖ ਸਕਦੇ ਹੋ, ਵੀਡੀਓ ਤਾਂ ਨਹੀਂ ਦਿਖਾਈ ਉਹਨਾਂ ਨੇ, ਪਰ ਉਹਨਾਂ ਨੇ ਜੋ ਉਹਨਾਂ ਬਾਰੇ ਵਿਚਾਰ ਬੋਲੇ ਆ, ਆਪਾਂ ਤੁਹਾਨੂੰ ਉਹ ਸੁਣਾਉਣ ਜਾ ਰਹੇ ਆ, ਕਿਉਂਕਿ ਉਹਨਾਂ ਨੇ ਸਿਰਫ ਐਡਿਟ ਕਰਕੇ ਫੋਟੋਆਂ ਪਾਈਆਂ ਹੋਈਆਂ ਢੱਡਰੀਆਂ ਵਾਲੇ ਦੀਆਂ, ਨਾ ਕੋਈ ਹਜੇ ਤੱਕ ਕੋਈ ਸੀਟੀਸੀ ਕੈਮਰੇ ਦੀ ਵੀਡੀਓ ਕੋਈ ਨਹੀਂ ਸਾਹਮਣੇ ਆਈ। ਤਾਂ ਇਹ ਹੁਣ ਗੱਲ ਸਿੱਧੀ ਸਾਫ਼ ਪਤਾ ਲੱਗਦਾ ਵੀ ਫੇਕ ਖਬਰਾਂ ਆ ਰਹੀਆਂ ਕਈ ਚੈਨਲਾਂ ਤੋਂ। ਆਪਾਂ ਕਿਸੇ ਇਨਸਾਨ ਵਾਸਤੇ ਫੇਕ ਖਬਰ ਆਪਦੇ ਚੈਨਲ ਤੋਂ ਅਜੇ ਤੱਕ ਕਦੇ ਨਹੀਂ ਪਾਈ, ਨਾ ਹੀ ਪਾਵਾਂਗੇ, ਕਿਉਂਕਿ ਜੋ ਪੰਜਾਬ ਚ ਹੁੰਦਾ ਆਪਾਂ ਉਹ ਦੱਸਣ ਜਾ ਰਹੇ ਹਾਂ, ਕਿਉਂਕਿ ਆਪਣੇ ਸਾਰੇ ਸੰਸਾਰ 'ਚ ਜਾਣਗੀਆਂ ਹੁੰਦੀਆਂ ਵੀਡੀਓ, ਨਾ ਕਿ ਇਹ ਕਿਉਂਕਿ ਜਦੋਂ ਆਪਣਾ ਇੱਕ ਵਾਰੀ ਵੀਡੀਓ ਅਪਲੋਡ ਹੋ ਗਈ, ਉਹ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਪਹੁੰਚ ਜਾਂਦੀ ਆ। ਆਪਾਂ ਗਲਤ ਖਬਰ ਨਹੀਂ ਪਾ ਸਕਦੇ। ਗੱਲ ਇਹ ਆ, ਕਿਉਂਕਿ ਹੁਣ ਇਹ ਜੋ ਦੁੱਖ ਭੰਜਨੀ ਟੀਵੀ ਆ, ਇਹ ਹਰ ਰੋਜ਼ ਨਵੀਆਂ ਤੋਂ ਨਵੀਆਂ ਫੇਕ ਖਬਰਾਂ ਆਉਂਦੀਆਂ। ਤਾਂ ਆਪਣੇ ਚੈਨਲ ਤੋਂ ਹਜੇ ਤੱਕ ਬਾਈ ਕੋਈ ਫੇਕ ਖਬਰ ਨਹੀਂ। ਆਪਾਂ ਸਿਰਫ ਇੰਨੀ ਕੁ ਦੱਸਣਾ ਚਾਹੁੰਦੇ ਆ ਵੀ ਜਿਹੜਾ ਇਨਸਾਨ ਯਾਰ ਬਹੁਤ ਉਹ ਚੰਗਾ ਵਧੀਆ ਕੀਰਤਨ ਕਰਦਾ, ਗੁਣਗਾਨ ਕਰਦਾ, ਰੱਬ ਦਾ ਨਾਂ ਲੈਂਦਾ, ਬਹੁਤ ਚੰਗੇ ਉਹਦੇ ਨਾਲ ਲੋਕ ਵੀ ਜੁੜੇ ਆ, ਉਹਨੂੰ ਫੋਲੋ ਕਰਦੇ ਆ। ਚੱਲ ਇਹ ਚੀਜ਼ ਮੰਨਦੇ ਆ ਆਪਾਂ, ਹਜੇ ਤੱਕ ਆਪਾਂ ਨੂੰ ਗੱਲ ਦਾ ਕੋਈ ਖੁਲਾਸਾ ਨਹੀਂ ਹੋਇਆ, ਕਿਉਂਕਿ 2012 ਦਾ ਇਹਦੇ ਉੱਪਰ ਆਰੋਪ ਲੱਗਿਆ ਹੋਇਆ, ਜੋ ਇੱਕ ਕੁੜੀ ਨੇ ਦਰਬਾਰ ਦੇ ਵਿੱਚ ਜਾ ਕੇ ਜ਼ਹਿਰ ਖਾਧਾ ਸੀ, ਆਪਣੀ ਜਾਨ ਦਿੱਤੀ ਗਈ ਸੀ, ਤਾਂ ਉਹ ਇਹਦੇ ਉੱਪਰ ਆਰੋਪ ਲਾਇਆ ਗਿਆ। ਅੱਜ 2024 ਦੇ ਵਿੱਚ ਉਹ ਕੇਸ ਓਪਨ ਹੋ ਗਿਆ ਇਹਨਾਂ ਉੱਪਰ, ਜੋ ਉਸ ਕੁੜੀ ਦੀ ਹੱਤਿਆ ਦਾ ਸੀਗਾ। ਤਾਂ ਗੱਲ ਇਹ ਕਵਾਂਗੇ ਵੀ ਦੇਖੋ, ਆਪਣੇ ਚੈਨਲ ਤੋਂ ਹਜੇ ਤੱਕ ਕੋਈ ਫੇਕ ਨਾ ਤਾਂ ਆਈਏ ਨਾ ਆਪਾਂ ਪਾਈਏ, ਕਿਉਂਕਿ ਆਪਦੇ ਬੰਨਿਓ ਆਪਾਂ ਕੋਈ ਫੇਕ ਖਬਰ ਨਹੀਂ ਪਾ ਨਹੀਂ ਸਕਦੇ। ਪਰ ਇਹ ਜੋ ਚੈਨਲ ਆ ਬਾਈ, ਇੱਕ ਇਹ ਚੈਨਲ, ਕਈ ਹੋਰ ਵੀ ਚੈਨਲ ਆ, ਹਰ ਰੋਜ਼ ਫੇਕ ਖਬਰਾਂ ਗਲਤ ਆ, ਕਿਉਂਕਿ ਇੱਕ ਗੁਰੂਆਂ ਦੇ ਬੱਚਿਆਂ ਦੀ ਫੋਟੋ ਲਾ ਕੇ ਤਾਂ ਉਹਨਾਂ ਨੂੰ ਖਬਰਾਂ ਵੀ ਉਹਦੀਆਂ ਦੇਣੀਆਂ ਚਾਹੁੰਦੀਆਂ। ਅਕਸਰ ਨੂੰ ਫੋਟੋ ਵੀ ਨੂੰ ਵੀ ਨਾ ਬਦਨਾਮ ਕਰੋ। ਲੋਗੋ ਇਹਨਾਂ ਨੇ ਚੈਨਲ ਦੇ ਉੱਪਰ ਲਾਇਆ ਜੋ ਆਪਣੇ ਗੁਰੂ ਗੋਬਿੰਦ ਸਿੰਘ ਦੇ ਤੇ ਪੁੱਤਰ ਸੀਗੇ ਜਿਹੜੇ, ਹਨਾ, ਸਾਹਿਬਜ਼ਾਦਿਆਂ ਦੀ ਫੋਟੋ ਲੱਗੀ ਹੋਈ ਹੈ। ਇੱਕ ਸਾਹਿਬਜ਼ਾਦੇ ਦੀ ਸਿੰਗਲ ਆ ਫੋਟੋ, ਚਾਹੇ ਪਤਾ ਨਹੀਂ ਇੱਕ ਆ, ਸਿੰਗਲ ਫੋਟੋ ਲੱਗੀ ਹੋਈ ਹੈ ਇੱਕ ਸਾਹਿਬਜ਼ਾਦੇ ਦੀ। ਤਾਂ ਉਹ ਆਪਾਂ ਇਹ ਕਹਿਣਾ ਚਾਹੁੰਦੇ ਆ ਵੀ ਚੈਨਲ ਵੀ ਬਦਨਾਮ ਹੁੰਦਾ ਇਹਦੇ 'ਚ, ਤੇ ਉਹਨਾਂ ਦੀ ਚੈਨਲ ਤਾਂ ਬਦਨਾਮ ਹੋ ਜੇ ਕੋਈ ਨਹੀਂ, ਪਰ ਉਹ ਫੋਟੋ ਨਾਲ ਬਦਨਾਮ ਹੁੰਦੀ ਆ। ਪਰ ਇਹ ਬਹੁਤ ਵੱਡੀ ਗੱਲ ਸੋਚਣੀ ਚਾਹੀਦੀ ਚੈਨਲ ਦੇ, ਜਿਹੜੀ ਆਪਾਂ ਕੋਈ ਮੁੱਦਿਆਂ ਤੇ ਹੁੰਦੀ ਹੈ ਵੀਡੀਓ, ਉਹ ਪਾ ਦਿਓ, ਸਬੂਤਾਂ ਦੇ ਆਧਾਰ ਤੇ ਵੀ ਪਾ ਸਕਦੇ ਆ ਅਗਰ ਜੇ ਕੋਈ ਹੈਗੀ ਆ। ਪਹਿਲਾਂ ਉਹਨਾਂ ਨੇ ਕੀ ਦੱਸਿਆ ਗਿਆ, ਕਹਿੰਦੇ ਇੱਕ CCTV ਕੈਮਰੇ ਦੀ ਵੀਡੀਓ ਆਈ ਆ ਸਾਹਮਣੇ, ਲੇਕਿਨ ਉਹਦੇ ਵਿੱਚ ਸਾਬਿਤ ਨਹੀਂ ਕਰਿਆ ਵੀ ਇਹ ਵੀਡੀਓ ਆ ਸਾਹਮਣੇ ਦਿਖਾਉਣੀ ਸੀ ਉਹਨਾਂ ਨੇ। ਤਾਂ ਕਹਿੰਦੇ ਆ ਵੀ ਫੇਕ ਆ। ਆਪਣੇ ਚੈਨਲ ਤੋਂ ਕੋਈ ਫੇਕ ਖਬਰ ਨਹੀਂ ਆਉਂਦੀ, ਕਿਉਂਕਿ ਬਈ ਆਪਾਂ ਸਬੂਤਾਂ ਦੇ ਆਧਾਰ ਤੇ ਬੋਲਦੇ ਆ, ਕਿਉਂਕਿ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਵੀਡੀਓ ਜਾਣੀ ਹੁੰਦੀ ਆ, ਭੈਣਾਂ ਵੀ ਦੇਖਣਗੀਆਂ, ਮਾਤਾ ਵੀ, ਸਾਰੇ ਬਜ਼ੁਰਗ ਜੋ ਵੀ ਬੱਚੇ ਸਾਰੇ ਦੇਖਦੇ ਆ। ਆਪਾਂ ਗਲਤ ਖਬਰ ਨਹੀਂ ਪਾ ਸਕਦੇ ਬਈ ਆਪਣੇ ਚੈਨਲ ਤੋਂ। ਤਾਂ ਕਰਕੇ ਕਹਿਣਾ ਚਾਹੁੰਦੇ ਆ ਬਈ ਫੇਕ ਖਬਰਾਂ ਵੀ ਮਾੜੀਆਂ ਜਾਂ ਉਹਨਾਂ ਤੇ ਵੀ ਨਾ ਜਾਇਆ ਕਰੋ। ਹਾਂ, ਜਿਹੜੀ ਉਹਨਾਂ ਦੇ ਉੱਪਰ ਕੇਸ ਲੱਗਿਆਗਾ, ਉਹਦੀ ਹਜੇ ਇਨਕੁਆਇਰੀ ਚੱਲੀ ਜਾਂਦੀ ਆ। ਉਹਨਾਂ ਉੱਪਰ ਕੇਸ ਜੋ ਦਰਜ ਤਾਂ ਹੋ ਚੁੱਕਿਆ, ਪਰ ਉਹਦੀ ਇਨਕੁਆਇਰੀ ਚੱਲੀ ਜਾਂਦੀ ਆ। ਉਹ ਸੱਚ ਆ ਜਾਂ ਝੂਠ ਆ, ਇਹ ਹਜੇ ਅਦਾਲਤ ਖੁਲਾਸਾ ਕਰੂਗੀ ਗੱਲ ਦਾ। ਆਪਾਂ ਆਪਣੇ ਕੋਲੋਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਕੋਈ ਵੀ ਇਨਸਾਨ ਯਾਰ ਜੋ ਆਪਦੇ ਕੋਲੋਂ ਖਰਚੇ ਕਰ ਕਰਕੇ ਇੰਨੀਆਂ ਕੁੜੀਆਂ ਦੇ ਵਿਆਹ ਕਰਦੇ ਆ ਯਾਰ, ਤੇ ਜੋ 21-21 ਜੋੜਿਆਂ ਦੇ, ਬਹੁਤ ਮੈਂ ਅਗਲੀ ਵੀਡੀਓ 'ਚ ਵੀ ਬੋਲਦਾ ਵੀ 21-21 ਜੋੜਿਆਂ ਦਾ ਵਿਆਹ ਕਰਨਾ ਯਾਰ ਮਾਮੂਲੀ ਗੱਲ ਥੋੜ੍ਹੀ, ਆਪਦੇ ਕੋਲੋਂ ਖੁਦ ਖਰਚੇ ਕਰਕੇ। ਚਲ ਆਪਾਂ ਇਹ ਨਹੀਂ ਕਹਿੰਦੇ ਗਲਤ ਹੋਊਗਾ, ਕਿਉਂਕਿ ਵਿੱਚ ਆਪਣੇ ਭਰਾਵਾਂ ਦੇ ਕਮੈਂਟ ਕੋਈ ਚੰਗੇ ਵੀ ਆਉਂਦੇ, ਮਾੜੇ ਵੀ ਆਉਂਦੇ ਮੈਨੂੰ, ਕਿਉਂਕਿ ਜੋੜੇ ਕੋਈ ਕਹਿੰਦਾ ਬਾਬਾ ਆਏਂ ਆ, ਇਹ ਆ, ਉਹ ਆ। ਵੀ ਦੇਖੋ ਵੀ ਮੈਨੂੰ ਕਮੈਂਟ ਕਰਨ ਤੋਂ ਪਹਿਲਾਂ ਤੁਸੀਂ ਉਹਦੀ ਸੱਚਾਈ ਦੇਖੋ। ਆਪਾਂ ਤਾਂ ਉਹ ਚੀਜ਼ ਬੋਲ ਰਹੇ ਆ, ਮੈਂ ਆਪਦੇ ਵੱਲੋਂ ਨਾ ਹੀ ਉਹਨਾਂ ਦੀ ਸਫਾਈ ਦੇ ਰਿਹਾ। ਉਹ ਤਾਂ ਆਪਾਂ ਨੂੰ ਦੁਨੀਆ ਤੋਂ ਪਤਾ ਲੱਗ ਜਾਣਾ, ਕਿਉਂਕਿ ਇੰਨੇ ਲੋਕ ਕਰੋੜਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਨਾਲ ਮੌਜੂਦ ਆ, ਜੋ ਹਰ ਰੋਜ਼ ਗੁਣਗਾਨ ਸੁਣਦੇ ਆ ਤੇ ਜੋ ਹਰ ਰੋਜ਼ ਗੁਰਦੁਆਰੇ ਦੇ ਵਿੱਚ ਗੁਰਬਾਣੀ ਹੁੰਦੀ ਹੈ ਤਾਂ ਲੱਖਾਂ ਲੋਕ ਉੱਥੇ ਜਾਂਦੇ ਆ, ਮੱਥਾ ਵੀ ਟੇਕਦੇ ਆ, ਹਰ ਰੋਜ਼ ਪ੍ਰਮਾਤਮਾ ਦਾ ਨਾਮ ਲੈਂਦੇ ਆ। ਆਪਾਂ ਤਾਂ ਇਹ ਚੀਜ਼ ਨੂੰ ਇੱਕ ਚੰਗੀ ਗੱਲ ਮੰਨਦੇ ਆ ਵੀ ਸਿੱਖਿਆ ਜੋ ਦੇ ਰਹੇ ਆ, ਪੰਜਾਬ ਦੇ ਵਿੱਚ ਵੰਡ ਰਹੇ ਆ, ਇੱਕ ਗੁਣਗਾਨ ਵੀ ਹਰ ਰੋਜ਼ ਚੱਲਦਾ, ਤਾਂ ਉਹ ਬਹੁਤ ਚੰਗੀ ਗੱਲ ਆ। ਕਿਉਂਕਿ ਇੰਨੀ ਕੁ ਗੱਲ ਵੀ ਸਾਬਤ ਕਰਦੇ ਆ ਆਪਾਂ ਵੀ ਜਿਹੜਾ ਕੋਈ ਚੰਗਾ ਇਨਸਾਨ ਆ, ਜੇ ਉਹ ਚੰਗਾ ਕੰਮ ਕਰੂਗਾ, ਕੁਝ ਕੁ ਉਹਦੇ ਉੱਪਰ ਆਰੋਪ ਲਾਉਣ ਵਾਲੇ ਵੀ ਹੁੰਦੇ ਆ। ਪਰ ਹਾਂ, ਜਿਹੜੀ ਇਹ ਗੱਲ ਨੂੰ ਲੈ ਕੇ ਇੱਕ ਬਾਬੇ ਨੇ ਨਾ, ਅੱਜ ਤੋਂ ਪੁਰਾਣੀ ਵੀਡੀਓ ਆ, ਉਹ ਸਾਹਮਣੇ ਆਈ ਸੀ, ਬਾਬਾ ਜੀ ਨੇ ਇਹ ਕਿਹਾ ਸੀ ਨੇ, ਜੋ ਢੱਡਰੀਆਂ ਵਾਲੇ ਆ ਸੰਤ ਰਣਜੀਤ ਸਿੰਘ, ਇਹਨਾਂ ਦਾ ਬਿਆਨ ਆਇਆ ਸੀ ਸਾਹਮਣੇ ਇੱਕ, ਕਹਿੰਦਾ ਵੀ ਮੈਂ ਕਿਸੇ ਭੈਣ ਤੋਂ ਲੰਗਰ ਤੱਕ ਵੀ ਨਹੀਂ ਛਕਿਆ, ਇਕੱਲੇ ਦੇ ਵਿੱਚ ਕਦੇ ਲੰਗਰ ਨਹੀਂ ਛਕਿਆ। ਜਿਵੇਂ ਮੈਂ ਕਹਿੰਦਾ ਵੀ ਮੈਨੂੰ ਕੋਈ ਭੈਣ ਲੰਗਰ ਛਕਾਉਂਦੀ ਹੋਵੇ, ਕੋਈ ਨਜ਼ਰ ਆਈ ਹੈ ਜਾਂ ਤੁਹਾਨੂੰ, ਜਾਂ ਮੇਰੀ ਗੱਡੀ ਦੇ ਵਿੱਚ ਕਿਤੇ ਕੋਈ ਭੈਣ ਬੀਬੀ ਬੈਠੀ ਨਜ਼ਰ ਆਈ ਆ, ਤਾਂ ਮੈਨੂੰ ਗਲਤ ਸਾਬਤ ਕਰ ਦਿਓ, ਤਾਂ ਮੈਂ ਭਾਈ ਉਦੋਂ ਉਸੇ ਵਕਤ ਕਹਿ ਦੂੰ ਵੀ ਹਾਂ ਭਾਈ ਮੈਂ ਅਪਰਾਧੀ ਆ, ਵੀ ਮੈਂ ਇਸ ਗੱਲ ਮਾਰਾ ਲੰਗਰ ਤੱਕ ਵੀ ਨਹੀਂ ਛਕਦਾ, ਕਿਉਂਕਿ ਮੈਨੂੰ ਪਤਾ ਵੀ ਮੇਰੇ ਕੋਲੇ ਜਨਤਾ ਆਉਂਦੀ ਹੈ, ਲੱਖਾਂ ਦੀ ਗਿਣਤੀ 'ਚ ਆਉਂਦੀ ਹੈ, ਮੇਰੇ ਉੱਪਰ ਆਰੋਪ ਹੀ ਲੱਗਣਗੇ। ਇਹ ਗੱਲ ਤੋਂ ਮੈਂ ਪਹਿਲਾਂ ਆਪਦੇ ਬੰਨੀਓਂ ਸੋਚ ਰੱਖੀ ਆ ਮਨ 'ਚ ਵੀ ਲੋਕ ਗੱਲਾਂ ਵੀ ਕਰਨਗੇ। ਇਹ ਗੱਲ ਉਹਨਾਂ ਨੇ ਆਪਦੇ ਬੰਨੀਓਂ ਗੱਲ ਦਾ ਖੁਲਾਸਾ ਕਰਿਆ ਇੱਕ ਵੀਡੀਓ ਦੇ ਵਿੱਚ। ਅਗਰ ਵੀ ਜੇ ਮੈਂ ਇਹ ਗੱਲ ਵੀ ਕਹੀ ਉਹਨਾਂ ਨੇ ਵੀ ਜੇ ਮੇਰੇ ਉੱਪਰ ਇਸ ਕੇਸ ਦਾ ਤੁਹਾਨੂੰ ਲੱਗਦਾ ਵੀ ਸਬੂਤ ਤੁਹਾਨੂੰ ਠਹਿਰਾਉਂਦੇ ਆ, ਮੇਰੇ ਸਾਹਮਣੇ ਆਉਂਦੇ ਆ, ਮੈਨੂੰ ਕੋਈ ਵੀ ਤੁਸੀਂ ਕੋਈ ਵੀ ਸਜ਼ਾ ਦੇ ਸਕਦੇ ਆ, ਜੇ ਕੇਸ ਦੇ ਇਸ ਦਾ ਤੁਹਾਡੇ ਸਾਹਮਣੇ ਸਬੂਤ ਲਿਆਓ, ਸਬੂਤਾਂ ਦੇ ਆਧਾਰ ਤੇ ਮੈਨੂੰ ਕੇਸ ਦੇ ਚਾਹੇ ਮੈਨੂੰ ਗੋਲੀ ਮਾਰ ਦਿਓ ਚੁਰਾਹੇ ਵਿੱਚ ਖੜ੍ਹਾ ਕਰਕੇ, ਵੀ ਮੈਂ ਇਹ ਚੀਜ਼ ਤੋਂ ਨਹੀਂ ਭੱਜਦਾ, ਮੈਂ ਤੁਹਾਡੇ ਤੋਂ ਨਹੀਂ ਭੱਜਦਾ, ਵੀ ਪਹਿਲਾਂ ਇਨਕੁਆਇਰੀ ਹੋਣੀ ਚਾਹੀਦੀ ਹੈ। ਵੀ ਅੱਧੇ ਕੁ ਲੋਕ ਬਦਨਾਮ ਕਰਨ ਨੂੰ ਵੀ ਫਿਰਦੇ ਆ, ਕਿਉਂਕਿ ਉਹ ਕੁੜੀ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਜ਼ਹਿਰ ਕਿਉਂ ਖਾਧਾ, ਕਿਹਦੀ ਵਜ੍ਹਾ ਨਾਲ ਖਾਧਾ, ਪਰ ਦਰਬਾਰ ਦੇ ਸਾਹਮਣੇ ਜੋ ਆ ਕੇ ਖਾਧਾ, ਇਹਦੇ ਵਿੱਚ ਜੋ ਢੱਡਰੀਆਂ ਵਾਲੇ ਦਾ ਨਾਂ ਇਹਦਾ ਕਰਕੇ ਬਦਨਾਮ ਹੋ ਗਿਆ ਵੀ ਇਹ ਦਰਬਾਰ ਦੇ ਸਾਹਮਣੇ ਆ ਕੇ ਕਿਉਂ ਖਾਧਾ। ਉਹ ਹਜੇ ਤੱਕ ਗੱਲ ਬਈ ਇੱਕ ਰਾਜ ਦਾ ਰਾਜ ਆ, ਕਿਉਂਕਿ ਹਜੇ ਤੱਕ ਕਿਸੇ ਨੂੰ ਵੀ ਨਹੀਂ ਪਤਾ ਇਹ ਗੱਲ ਦਾ। ਤਾਂ ਉਹ ਆਪਾਂ ਕਹਿੰਦੇ ਆ ਵੀ ਝੂਠੀ ਖਬਰ ਨਾ ਪਾਓ। ਚਲੋ ਜੀ, ਅੱਜ ਦੀ ਖਾਸ ਕਰਕੇ ਵੀਡੀਓ ਆਪਣੀ ਜਿਵੇਂ ਢੱਡਰੀਆਂ ਵਾਲੇ ਤੋਂ ਹਰ ਰੋਜ਼ ਅਪਲੋਡ ਹੁੰਦੀਆਂ, ਫੇਕ ਵੀ ਆਉਂਦੀਆਂ, ਚੰਗਾ ਮਾੜਾ ਜੋ ਵੀ ਕਹਿੰਦੇ ਆ ਲੋਕ, ਹਨਾ। ਪਰ ਆਪਾਂ ਆਪਣੇ ਪੰਜਾਬੀ ਭਰਾਵਾਂ ਨੂੰ ਪੁੱਛਣਾ ਚਾਹੁੰਦੇ ਆ ਬਈ ਕਮੈਂਟਾਂ ਵਿੱਚ ਤੁਸੀਂ ਦੱਸੋ ਸਹੀ ਹੈ ਜਾਂ ਗਲਤ, ਕਿਉਂਕਿ ਯਾਰ ਇਹ ਆਪਣੀ ਜੋ ਜਨਤਾ ਇਨਸਾਫ ਕਰ ਸਕਦੀ ਆ, ਨਾ ਕਿ ਕੋਈ ਉਹ ਆਮ ਲੋਕ। ਹਜੇ ਉਹਦੇ 'ਚ ਕੇਸ ਤਾਂ ਬਾਅਦ 'ਚ ਜਾਊਗਾ ਅਦਾਲਤ 'ਚ, ਜਨਤਾ ਪਹਿਲਾਂ ਬੈਠੀ ਹੁੰਦੀ ਆ ਦੱਸਣ ਵਾਸਤੇ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਢੱਡਰੀਆਂ ਵਾਲੇ ਦੇ ਜਿਵੇਂ ਆਪਾਂ ਕਹਿ ਦਈਏ ਹੱਕ ਵਿੱਚ ਲਾ ਲਓ ਚਾਹੇ, ਜਾਂ ਆਪਾਂ ਉਹਨਾਂ ਦਾ ਜੋ ਵੀ ਇੱਕ ਉਹਨਾਂ ਦੀ ਜਿਵੇਂ ਕਹਿ ਦਈਏ ਹਰ ਰੋਜ਼ ਗੁਣਗਾਨ ਕਰਦੇ ਆ, ਉਹਨਾਂ ਉੱਪਰ ਜੋ ਆਰੋਪ ਲੱਗੇ ਆ, ਤਾਂ ਆਪਾਂ ਇੱਕ ਸਬੂਤ ਦੇ ਆਧਾਰ ਤੇ ਇਹ ਵੀਡੀਓ ਪਾਉਣੇ ਆ ਵੀ ਫੇਕ ਖਬਰਾਂ ਵੀ ਆ ਰਹੀਆਂ, ਹਜੇ ਤੱਕ ਕੋਈ ਉਹਨਾਂ ਦਾ ਇਨਕੁਆਇਰੀ ਚੱਲੀ ਜਾਂਦੀ ਆ, ਹਜੇ ਤੱਕ ਕੋਈ ਉਹਨਾਂ ਉੱਪਰ ਆਰੋਪ ਨਹੀਂ, ਕਿਉਂਕਿ ਆਪਾਂ ਇਹ ਤੁਹਾਨੂੰ ਦੱਸਣ ਜਾ ਰਹੇ ਸੀ। ਹਰ ਰੋਜ਼ ਆਪਣੇ ਚੈਨਲ ਤੋਂ ਅਪਲੋਡ ਹੁੰਦੀਆਂ ਵੀਡੀਓ, ਤਾਂ ਬਈ ਸਬੂਤ ਦੇ ਆਧਾਰ ਤੇ ਹੁੰਦੀ ਹੈ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਢੱਡਰੀਆਂ ਵਾਲੇ ਤੇ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਈ ਚੈਨਲ ਨੂੰ ਸ਼ੇਅਰ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ ਜੀ।